ਬਸੰਤ ਮਹੱਲਾ ਪਹਿਲਾ ਆਪੇ ਕੁਦਰਤ ਕਰੇ ਸਾਜ ਸੱਚ ਆਪ ਨਵੇੜੇ ਰਾਜ ਰਾਜ ਗੁਰਮਤਿ ਉਤਮ ਸੰਗ ਸਾਥ ਹਰ ਨਾਮ ਰਸਾਇਣ ਸਹਿਜ ਆਥ ਮਤ ਬਿਸਰਸ ਰੇ ਮਨ ਰਾਮ ਬੋਲ ਅਪਰੰਪਰਿ ਅਗਮਿ ਅਗੋਚਰ ਗੁਰਮਖ ਹਰ ਆਪ ਤਲਾਏ ਅਤੁੱਲ ਤੋਲ ਰਹਾਉ ਗੁਰ ਚਰਨ ਸਰੇ ਵਹਿ ਗੁਰ ਸਿੱਖ ਤੋਰਾ ਗੁਰ ਸੇਵ ਤਰੇ ਤਜ ਮੇਰ ਤੋਰਾ ਨਰ ਨਿੰਦਕ ਲੋਭੀ ਮਾਨ ਕਠੋਰਾ ਗੁਰ ਸੇਵ ਨਾ ਭਾਈ ਸੇ ਚੋਰ ਚੋਰਾ ਗੁਰ ਤੁਠਾ ਬਖਸ਼ੇ ਭਗਤ ਭਾਉ ਗੁਰ ਤੁਠੇ ਪਾਈਐ ਹਰ ਮਹਿਲ ਠਾਉ ਪਰ ਹਰ ਨਿੰਦਾ ਹਰ ਭਗਤ ਜਾਗ ਹਰ ਭਗਤ ਸੁਹਾਵੀ ਕਰਮ ਭਾਗ ਗੁਰ ਮੇਲ ਮਲਾਵੇ ਕਰੇ ਦਾਤ ਗੁਰ ਸਿੱਖ ਪਿਆਰੇ ਦਿਨ ਸਰਾਤ ਫਲ ਨਾਮ ਪ੍ਰਾਪਤ ਗੁਰ ਤੁਸ ਦੇ ਕਹੋ ਨਾਨਕ ਪਾਵਹਿ ਬਿਰਲੇ ਕੇ ਬਸੰਤ ਮਹੱਲਾ ਤੀਜਾ ਇੱਕ ਤੁਕਾ ਸਾਹਿਬ ਪਾਵੈ ਸੇਵਕ ਸੇਵਾ ਕਰੈ ਜੀਵਤ ਮਰੈ ਸਭ ਕੁਲ ਉਧਰੈ ਤੇਰੀ ਭਗਤ ਨਾ ਛੋਡੋ ਚਾ ਕੋ ਹੱਸੈ ਸਾਚ ਨਾਮ ਮੇਰਾ ਹਿਰਦੈ ਵਸੈ ਰਹਾਉ ਜੈਸੀ ਮਾਇਆ ਮੋਹਿ ਪ੍ਰਾਣੀ ਗਲਤ ਰਹਿ ਤੈਸੀ ਸੰਤ ਜਨ ਰਾਮ ਨਾਮ ਰਵਤ ਰਹਿ ਮੈਂ ਮੂਰਖ ਮੁਗਧ ਉਪਰ ਕਰਹੁ ਦਇਆ ਤਉ ਸਰ ਲਾਗਿਤ ਰਹਉ ਪਇ ਕਹਿਤ ਨਾਨਕ ਸੰਸਾਰ ਕੇ ਨੇਹ ਪਲ ਕਾਮਾ ਗੁਰ ਪ੍ਰਸਾਦ ਕੋ ਪਾਵੇ ਅਮਰਤ ਨਾਮਾ ਮਹੱਲਾ ਪਹਿਲਾ ਬਸੰਤ ਹੰਢੋਲ ਘਰ ਦੂਜਾ ਇੱਕ ਉਹ ਅੰਕਾਰ ਸਤਿਗੁਰ ਪ੍ਰਸਾਦ ਸਾਲ ਗ੍ਰਾਮ ਵਿਪ ਪੂਜ ਮਨਾਵਹੁ ਸੁਕ੍ਰਿਤ ਤੁਲਸੀ ਮਾਲਾ RAM ਨਾਮ ਜਪ ਬੇੜਾ ਬੰਧਹੁ ਦਇਆ ਕਰਹੁ ਦਿਆਲਾ ਕਾਹੇ ਕਲਰਾ ਸਿੰਚਿਹੁ ਜਨਮ ਗਵਾਵਹੁ ਕਾ ਕੀ ਟਹਿਗ ਦਿਵਾਲ ਕਾਹੇ ਗਾਚ ਲਾਵਹੁ ਰਹਾਉ ਕਾਰ ਹਰ ਹਟ ਮਾਲ ਟਿੰਡ ਪਰੂਬੋ ਤਿਸ ਭੀਤਰ ਮਨ ਜੋਵੋ ਅਮਰਤ ਸਿੰਚੋ ਪਰ ਹੋ ਕੇ ਆਰੀ ਤਉ ਮਾਲੀ ਕੇ ਹੋਵੋ ਕਾਮ ਕਰੋਧ ਦੋਏ ਕਰੋ ਬਸੋਲੇ ਗੋਡੋ ਧਰਤੀ ਭਾਈ ਜਿਉ ਗੋਡੋ ਤਿਉ ਤੁਮ ਸੁਖ ਪਾਵੋ ਕੀਰਤਨਾ ਮੀਟਿਆ ਜਾਈ ਬਗਲੇ ਤੇ ਫੁਲ ਹੰਸ ਲਾ ਹੋਵੇ ਜੇ ਤੂੰ ਕਰਹਿ ਦਿਆਲਾ ਰਣਵਤ ਨਾਨਕ ਦਾਸਨ ਦਾਸਾ ਦਇਆ ਕਰਹੁ ਦਿਆਲਾ ਬਸੰਤ ਮਹਲਾ ਪਹਿਲਾ ਹਿੰਡੋਲਾ ਸਹਰੜੀ ਵਤ ਸਭ ਕਿਸ ਸੰਜੀ ਤੇਵ ਕੜੈ ਧਨ ਵਖੇ ਆਪ ਕਚ ਜੀ ਦੋਸ਼ ਨਾ ਦੇਉ ਜਾਣਾ ਨਹੀਂ ਰੱਖੇ ਮੇਰੇ ਸਾਹਿਬਾ ਹਉ ਆਪੇ ਭਰਮ ਭਲਾਣੀ ਅੱਖਰ ਲਿਖੇ ਸਈ گاਵਾ ਅਵਰ ਨਾ ਜਾਣਾ ਬਾਣੀ ਰਹਾਉ ਕੱਢ ਕੇ ਸੀਦਾ ਪਹਿਰਹਿ ਚੋਲੀ ਤਾਂ ਤੁਮ ਜਾਣ ਹੋ ਨਾਰੀ ਜੇ ਕਰ ਰੱਖੈ ਬੁਰਾ ਨਾ ਚਖੈ ਹੋਵਹਿ ਕੰਤ ਪਿਆਰੀ ਜੇ ਤੂੰ ਪੜਿਆ ਪੰਡਤ ਦੀਨਾ ਦੋਏ ਅੱਖਰ ਦੋਏ ਨਾਵਾ ਪ੍ਰਣਵਤ ਨਾਨਕ ਏਕ ਲੰਗਾਈ ਜੇ ਕਰ ਸੱਚ ਸਮਾਵਾਂ ਵਸੰਤ ਹੰਡੋਲ ਮਹੱਲਾ ਪਹਿਲਾ ਰਾਜਾ ਬਾਲਕ ਨਗਰੀ ਕਾਚੀ ਦੁਸ਼ਟਾਂ ਨਾਲ ਪਿਆਰੂ ਦੋਏ ਮਾਈ ਦੋਏ ਬਾਪਾ ਪੜੀਐ ਪੰਡਤ ਕਰਹੋ ਵਿਚਾਰੂ ਸੁਆਮੀ ਪੰਡਤਾ ਤੁਮ ਦੇਹੋ ਮਤੀ ਕਿਨ ਬਿਦ ਪਾਵੂ ਪ੍ਰਾਨਪਤੀ ਰਹਾਉ ਭੀਤਰ ਅਗਨ ਬਨਾਸਪਤ ਮੌਲੀ ਸਾਗਰ ਪੰਡੈ ਪਾਇਆ ਜੰਦੇ ਸੂਰਜ ਦੁਇ ਕਰ ਹੀ ਭੀਤਰ ਐਸਾ ਗਿਆਨ ਨਾ ਪਾਇਆ ਰਾਮ ਰਵੰਤਾ ਜਾਣੀਐ ਇਕ ਮਾਈ ਭੋਗ ਕਰੀ ਤਾਂ ਕੇ ਲਖਣ ਜਾਣੀਐ ਖਿਮਾ ਧਨ ਸੰਗਰੇਹੀ ਕਹਿਆ ਸੁਣਹਿ ਨਾ ਖਾਇ ਮਨਹਿ ਤਿਨਾ ਹੀ ਸੇਤੀ ਵਾਸਾ ਪ੍ਰਣਵਤ ਨਾਨਕ ਦਾਸਨ ਦਾਸਾ ਖਿਨ ਟੋਲਾ ਖਿਨ ਮਾਸਾ ਵਸੰਤ ਹੰਡੋਲ ਮਹਲਾ ਪਹਿਲਾ ਸਾਚਾ ਸਹੋ ਗੁਰੂ ਸੁਖ ਦਾਤਾ ਹਰ ਮੇਲੇ ਭੁਖ ਗਵਾਈ ਕਰ ਕਿਰਪਾ ਹਰ ਭਗਤ ਦਰੜਾਈ ਆਨੰਦ ਇਹ ਨਾ ਹਰ ਗੁਣ ਗਾਈ ਮਤ ਭੂ ਲਹਿਰੇ ਮਨ ਚੇਤ ਹਰੀ ਬਿਨ ਗੁਰ ਮੁਕਤ ਨਹੀਂ ਤਰੇ ਲੋਈ ਗੁਰਮੁਖ ਪਾਈਐ ਨਾਮ ਹਰੀ ਰਹਾਉ ਬਿਨ ਭਗਤੀ ਨਹੀਂ ਸਤ ਗੁਰ ਪਾਈਐ ਬਿਨ ਭਾਗਾ ਨਹੀਂ ਭਗਤ ਹਰੀ ਬਿਨ ਭਾਗਾ ਸਤ ਸੰਗ ਨ ਪਾਈਐ ਕਰਮ ਮਿਲੈ ਹਰ ਨਾਮ ਹਰੀ ਘਟ ਘਟ ਗੁਪਤਿ ਉਪਾਏ ਵੇਖੈ ਪ੍ਰਗਟ ਗੁਰਮੁਖ ਸੰਤ ਜਨਾ ਹਰ ਹਰ ਕਰਹਿ ਸੋ ਹਰ ਰੰਗ ਭੀਨੇ ਹਰ ਜਲ ਅੰਮ੍ਰਿਤ ਨਾਮ ਮਨਾ ਜਿਨ ਕੋ ਤਖਤ ਮਿਲੈ ਵਢਾਈ ਗੁਰਮੁਖ ਸੇ ਪ੍ਰਧਾਨ ਕੀਏ ਪਾਰਸ ਭੇਟ ਭਏ ਸੇ ਪਾਰਸ ਨਾਨਕ ਹਰ ਗੁਰ ਸੰਗ ਥੀਏ ਬਸੰਤ ਮਹਲਾ ਤੀਜਾ ਕਰ ਪਹਿਲਾ ਦੋ ਤੁਕੇ ਇਕ ਓਅੰਕਾਰ ਸਤਗੁਰ ਪ੍ਰਸਾਦ ਮਾਹਰੁਤੀ ਮਹਿ ਸਦ ਬਸੰਤ ਜਿਤ ਹਰਿਆ ਸਭ ਜੀ ਜੰਤ ਕਿਆ ਹੋ ਆਖਾਂ ਕਿਰਮ ਜੰਤ ਤੇਰਾ ਕਿਨੈ ਨਾ ਪਾਇਆ ਆਦ ਅੰਤ ਮੈਂ ਸਾਹਿਬ ਕੀ ਕਰਹਿ ਸੇਵ ਪਰਮ ਸੁਖ ਪਾਵੈ ਆਤਮ ਦੇਵ ਰਹਾਉ ਕਰਮ ਹੋਐ ਤਾਂ ਸੇਵਾ ਕਰੈ ਗੁਰ ਪ੍ਰਸਾਦੀ ਜੀਵਤ ਮਰੈ ਆਨੰਦਿਨ ਸਾਚ ਨਾਮਿ ਉਚਰੈ ਇਨ ਵਿਦ ਪ੍ਰਾਣੀ ਦੁਤਰ ਤਰੈ ਵੇਖੇ ਅਮਰਤ ਕਰਤਾਰ ਉਪਾਈ ਸੰਸਾਰ ਬਿਰਖ ਕੋ ਦੁਏ ਫਲ ਲਾਈ ਆਪੇ ਕਰਤਾ ਕਰੇ ਕਰਾਈ ਜੋ ਤਿਸ ਭਾਵੇਂ ਤਿਸੈ ਖੁਆਈ ਨਾਨਕ ਜਿਸਨੂੰ ਨਦਰ ਕਰੇ ਅੰਮ੍ਰਿਤ ਨਾਮ ਆਪੇ ਦੇ ਵਿਖਿਆ ਕੀ ਬਾਸਨਾ ਮਨਹਿ ਕਰੀ ਆਪਣਾ ਭਾਣਾ ਆਪ ਕਰੇ ਬਸੰਤ ਮਹਿਲਾ ਤੀਜਾ ਰਾਤੇ ਸਾਚ ਹਰ ਨਾਮ ਨਿਹਾਲਾ ਦਇਆ ਕਰਹੁ ਪ੍ਰਭ ਦੀਨ ਦਇਆਲਾ ਤਿਸ ਬਿਨ ਅਵਰ ਨਹੀਂ ਮੈਂ ਕੋਈ ਜਿਉ ਭਾਵੈ ਤਿਉ ਰਾਖੈ ਸੋਈ ਗੁਰ ਗੋਪਾਲ ਮੇਰੇ ਮਨ ਭਾਏ ਰਹਿ ਨਾ ਸਕੋ ਦਰਸ਼ਨ ਦੇਖੇ ਬਿਨ ਸਹਿਜ ਮਿਲੋ ਗੁਰ ਮੇਲ ਮਲਾਏ ਰਹਾਉ ਇਹੋ ਮਨ ਲੋਭੀ ਲੋਭ ਲੁਭਾਨਾ ਆਰਾਮ ਵਿਸਾਰ ਬਹੁਰ ਪਛਤਾਨਾ ਵਿਸਰਤ ਮਲਾਏ ਗੁਰ ਸੇਵ ਰਾਂਗੀ ਹਰ ਨਾਮ ਦੀਓ ਮਸਤਕ ਵਡ ਭਾਗੀ ਪੌਣ ਪਾਣੀ ਕੀ ਇਹ ਦੇ ਸਰੀਰਾ ਹਉ ਮੈ ਰੋਗ ਕਠਨ ਤਨ ਪੀਰਾ ਗੁਰਮਖ RAM ਨਾਮ ਦਾਰੂ ਗੁਣ ਗਾਇਆ ਕਰ ਕਿਰਪਾ ਗੁਰ ਰੋਗ ਗਵਾਇਆ ਚਾਰ ਨਦੀਆਂ ਅਗਨੀ ਤਨ ਚਾਰੀ ਤ੍ਰਿਸ਼ਨਾ ਜਲਤ ਜਲੇ ਹੰਕਾਰੇ ਗੁਰ ਰਾਖੇ ਵਡ ਭਾਗੀ ਤਾਰੇ ਜਨ ਨਾਨਕ ਓਰ ਹਰ ਅੰਮ੍ਰਿਤ ਧਾਰੀ ਬਸੰਤ ਮਹਲਾ ਤੀਜਾ ਹਰਿ ਸੇਵੇ ਸੋ ਹਰ ਕਾ ਲੋਗ ਸਾਚ ਸਹਜ ਕਦੇ ਨਾ ਹੋਐ ਸੋਗ ਮਨ ਮੁਖ ਮੋਏ ਨਾਹੀ ਹਰ ਮਨ ਮਾਹੀ ਮਰ ਮਰ ਜੰਮਹਿ ਪੀ ਮਰ ਜਾਹੀ ਸੇ ਜਨ ਜੀਵੇ ਜਿਨ ਹਰ ਮਨ ਮਾਏ ਸਾਚ ਸੁਮਲਹਿ ਸਾਚ ਸੁਮਾਹਿ ਰਹਾਉ ਹਰ ਨਾ ਸੇਵਹਿ ਤੇ ਹਰ ਤੇ ਦੂਰ ਜਸੰਤਰ ਭਵਹਿ ਸਿਰ ਪਾਵਹਿ ਧੂਰ ਹਰ ਆਪੇ ਜਨ ਲੀਏ ਲਾਏ ਤਿਸ ਸਦਾ ਸੁਖ ਹੈ ਤਿਲ ਨਾ ਤਮਾਈ ਨਦਰ ਕਰੇ ਚੂਕੈ ਅਭਮਾਨ ਸਾਚੀ ਦਰਗਾਹ ਪਾਵੈ ਮਾਨ ਹਰ ਜੀ ਉਹ ਵੇਖੈ ਸਦ ਹਜੂਰ ਗੁਰ ਕੈ ਸ਼ਬਦ ਰਹਿ ਆ ਪਰਪੂਰ ਜੀ ਜੰਤ ਕੀ ਕਰੇ ਪ੍ਰਤਪਾਲ ਗੁਰ ਪ੍ਰਸਾਦੀ ਸਦ ਸੰਭਾਲ ਦਰ ਸਾਚੈ ਪਤ ਸਿਓ ਘਰ ਜਾਈ ਨਾਨਕ ਨਾਮ ਵਡਾਈ ਪਾਈ ਬਸੰਤ ਮਹੱਲਾ ਤੀਜਾ ਅੰਤਰ ਪੂਜਾ ਮਨ ਤੇ ਹੋਈ ਏਕੋ ਵੇਖੈ ਔਰ ਨਾ ਕੋਈ ਦੂਜੇ ਲੋਕੀ ਬਹੁਤ ਦੁੱਖ ਪਾਇਆ ਸਤਿਗੁਰ ਮੈਨੋ ਏਕ ਦਿਖਾਇਆ ਮੇਰਾ ਪ੍ਰਭ ਮੌਲਿਆ ਸਦ ਬਸੰਤ ਇਹੋ ਮਨ ਮੋਲਿਆ ਗਾਏ ਗੁਣ ਗੋਬਿੰਦ ਰਹਾਉ ਗੁਰ ਪੁੱਛੋ ਤੂੰ ਕਰੋ ਵਿਚਾਰ ਤਾਂ ਪ੍ਰਭ ਸਾਚੇ ਲੱਗੈ ਪਿਆਰ ਆਪ ਛੋੜ ਹੋਹੇ ਦਾਸ ਤਪਾਈ ਤਉ ਜਗ ਜੀਵਨ ਵਸੈ ਮਨ ਆਏ ਭਗਤ ਕਰੇ ਸਦ ਵੇਖੈ ਹਜੂਰ ਮੇਰਾ ਪ੍ਰਭ ਸਦ ਰਹਿਆ ਪਰਪੂਰ ਏ ਸੁਲ ਭਗੀਤੀ ਕਾ ਕੋਈ ਜਾਣੈ ਭਿਓ ਸਭ ਮੇਰਾ ਪ੍ਰਭ ਆਤਮ ਦੇਉ ਆਪੇ ਸਤਗੁਰ ਮੇਲ ਮਲਾਈ ਜਗ ਜੀਵਨ ਸਿਓ ਆਪ ਚੇਤ ਲਾਏ ਮਨ ਤਨ ਹਰਿਆ ਸਹਜ ਸੁਭਾਈ ਨਾਨਕ ਨਾਮ ਰਹਿ ਲਿਵ ਲਾਈ